ਲੋਕਾਂ ਦੇ ਸਮਝੌਤੇ ਕਰਾਉਣ ਵਾਸਤੇ 80 ਪਿੰਡਾਂ ਦੇ ਵਿੱਚ ਲੱਖਾ ਸਿਧਾਣਾ ਟੀਮ ਕਾਇਮ ਕੀਤੀ ਹੈ।
ਅੱਜ ਮੇਰਾ ਭਰਾ ਭੁੱਖ ਹੜਤਾਲ ਤੇ ਬੈਠਾ। ਜੇ ਸਾਡੀ ਸੁਣਵਾਈ ਨਹੀਂ ਹੁੰਦੀ, ਸਾਡੇ ਨਿੱਕੇ ਨਿੱਕੇ ਬੱਚੇ, ਸਾਡਾ ਪੂਰਾ ਪਰਿਵਾਰ ਭੁੱਖ ਹੜਤਾਲ ਤੇ ਬੈਠੇਗਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਡਾ ਸਾਥ ਦਿਓ, ਸੱਚ ਦੇ ਨਾਲ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਨੂੰ ਅੱਜ ਇਹ ਮੁੱਦਾ ਚੁੱਕਣਾ ਪੈ ਰਿਹਾ ਹੈ, ਇਹ ਇੱਕ ਸ਼ੈਲਰ ਦਾ ਮੁੱਦਾ ਹੈ, ਜੋ ਮੇਰੇ ਘਰ ਦੇ ਨਾਲ ਇੱਕ ਸ਼ੈਲਰ ਲਾਇਆ ਗਿਆ, ਜੋ ਕਿ ਅਨਲੀਗਲ ਸ਼ੈਲਰ ਹੈ। ਮੈਂ ਉੱਥੇ ਘਰ 17 ਚ ਬਣਾਏ, ਇਹ ਸ਼ੈਲਰ 2024 ਦੇ ਵਿੱਚ ਲਾਇਆ ਗਿਆ। ਤੇ ਇਹਦਾ ਮੁੱਦਾ ਇਦਾਂ ਦਾ ਕਿ ਇਹ 99 ਵਿੱਚ ਕਿਸੇ ਬੰਦੇ ਦਾ ਸ਼ੈਲਰ ਸੀ ਬੁਢਲਾਡੇ ਵਿਖੇ। ਉਹ ਬੰਦੇ ਤੋਂ ਇਹ ਸ਼ੈਲਰ ਚੱਲਿਆ ਨਹੀਂ। ਉਹ ਬੰਦੇ ਨੇ ਇਹਦੀਆਂ ਮਸ਼ੀਨਾਂ ਪੱਟ ਕੇ, ਬਿਜਲੀ ਕਨੈਕਸ਼ਨ ਕੱਟ ਕੇ ਕਿਸੇ ਹੋਰ ਬੰਦੇ ਨੂੰ ਸੇਲ ਕੀਤਾ 2014 ਦੇ ਵਿੱਚ। 2014 ਦੇ ਵਿੱਚ ਵੀ ਇਹਨੂੰ ਪਲੇਨ ਤੌਰ ਤੇ ਸੇਲ ਕੀਤਾ ਗਿਆ, ਇਹਨੂੰ ਨਹਿਰੀ ਜ਼ਮੀਨ ਦੇ ਤੌਰ ਤੇ ਸੇਲ ਕੀਤਾ ਗਿਆ। ਉਸ ਤੋਂ ਬਾਅਦ ਮੈਂ ਵੀ ਉੱਥੇ 2014 ਦੇ ਵਿੱਚ ਹੀ ਪਲਾਟ ਲਿਆ ਨਾਲ ਲੱਗਵਾਂ, ਤੇ ਮੈਂ 2017 ਦੇ ਵਿੱਚ ਮਕਾਨ ਬਣਾ ਲਿਆ, ਕਿਉਂਕਿ ਮੈਨੂੰ ਕੋਈ ਦਿੱਕਤ ਨਹੀਂ ਸੀ ਉੱਥੇ, ਪਰੇਸ਼ਾਨੀ ਨਹੀਂ ਸੀ। ਕਿ ਮੈਂ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਕੋਈ ਐਸੀ ਜਗ੍ਹਾ ਕਦੇ ਵੀ ਨਹੀਂ ਚੁਣਾਂਗਾ ਕਿ ਜਿੱਥੇ ਮੇਰੀ ਫੈਮਿਲੀ ਪਰੇਸ਼ਾਨ ਹੋਵੇ। ਤੇ ਮੈਂ 17 ਚ ਮਕਾਨ ਬਣਾਇਆ, 17, 18, 19, 20, 21, 22, 23, 22 ਤੱਕ ਮੇਰੀ ਫੈਮਿਲੀ ਪੂਰੀ ਖੁਸ਼ ਰਹਿ ਰਹੀ ਸੀ, ਠੀਕ ਹੈ। 22 ਚ ਇਹ ਬੰਦਾ ਕੀ ਕਰਦਾ ਹੈ, 99 ਵਾਲੇ ਡਾਕੂਮੈਂਟ ਦਿਖਾ ਕੇ ਉਸੇ ਸ਼ੈਲਰ ਦੇ ਪ੍ਰਦੂਸ਼ਣ ਬੋਰਡ ਤੋਂ ਰਿਨਿਊ ਕਰਵਾ ਲੈਂਦਾ ਹੈ। ਪ੍ਰਦੂਸ਼ਣ ਬੋਰਡ ਕੋਲ ਜਾ ਕੇ 99 ਵਾਲੇ, ਤੇ ਪ੍ਰਦੂਸ਼ਣ ਬੋਰਡ ਬਿਨਾਂ ਸਰਵੇ ਕੀਤੇ, ਬਿਨਾਂ ਦੇਖੇ ਉਹ ਚੀਜ਼ ਨੂੰ ਉੱਥੇ ਬੈਠੀ ਉਦੋਂ ਰਿਨਿਊ ਕਰ ਦਿੰਦੇ ਆ ਕਿ 99 ਦੀ ਪਬਲਿਕ ਜਿਹਦਾ ਜਨਸੰਖਿਆ ਔਰ 2024 ਦੀ ਉਹਨਾਂ ਨੂੰ ਜਨਸੰਖਿਆ ਨਹੀਂ ਪਤਾ ਲੱਗਦੀ ਕਿ ਕਿੰਨਾ ਵੱਧ ਚੁੱਕਿਆ ਹੋਵੇਗਾ। ਗਰਾਊਂਡ ਲੈਵਲ ਤੇ ਨਹੀਂ ਦੇਖਿਆ। ਇਹ ਜਿੰਨੀ ਜ਼ਮੀਨ ਹੈ ਪੂਰੀ ਸਾਰੀ ਨਗਰ ਨਿਗਮ ਦੇ ਅੰਡਰ ਹੈ, ਜਿੰਨੀ ਜ਼ਮੀਨ ਹੈ, ਠੀਕ ਹੈ। ਤੇ 24 ਚ ਇਹ ਬੰਦੇ ਨੇ ਸ਼ੈਲਰ ਲਾਇਆ, 24 ਚ ਦੁਬਾਰਾ ਕਨੈਕਸ਼ਨ ਲਿਆ, 24 ਚ ਇਹਦੇ ਮਸ਼ੀਨਾਂ ਲਈਆਂ ਤੇ 24 ਸਾਨੂੰ ਪ੍ਰੋਬਲਮ ਆਈ। ਇਹ ਬੰਦੇ ਨੂੰ ਅਸੀਂ ਮਨਾ ਕੀਤਾ। ਇਹ ਬੰਦਾ ਸਾਡੇ ਘਰ ਆਇਆ, ਘਰ ਆ ਕੇ ਇਹ ਬੰਦੇ ਨੇ ਸਾਨੂੰ ਕੀ ਕਿਹਾ ਕਿ ਮੈਂ ਸਬਸਿਡੀ ਲੈਣੀ ਹੈ ਇਹਦੀ, ਇਹਨੂੰ ਚਲਾਉਂਦਾ ਨਹੀਂ ਹੈਗਾ, ਮੇਰਾ ਬਹੁਤ ਟਾਈਮ ਤੋਂ ਬੰਦ ਪਿਆ ਹੈ, ਮੈਂ ਇਹਦੀ ਓਨਲੀ ਸਬਸਿਡੀ ਲੈਣੀ ਹੈ। ਗੁੰਮਰਾਹ ਕੀਤਾ ਗਿਆ ਇੱਕ ਤਰੀਕੇ ਦਾ ਸਾਨੂੰ। ਥੋੜੇ ਟਾਈਮ ਬਾਅਦ ਸਾਡੇ ਘਰ ਵਾਲੇ ਦਾ ਮੂੰਹ ਕਰਕੇ ਉਹਨੂੰ ਚਲਾ ਵੀ ਦਿੱਤਾ ਗਿਆ। ਇਹਦਾ ਪੂਰਾ ਕੂੜਾ ਕਰਕਟ, ਸੁਸਰੀ ਆਵਾਜ਼ ਇੰਨੀ ਕਿ ਸਾਡੇ ਬੱਚੇ ਰਾਤ ਨੂੰ ਸੌਂ ਨਹੀਂ ਰਹੇ, ਪੂਰੀ ਪੂਰੀ ਰਾਤ ਬੱਚੇ ਰੋ ਰਹੇ ਹੈ। ਅਸੀਂ ਦੇਸ਼ ਦੀ ਸੇਵਾ ਕਰੀਏ ਜਾਂ ਆਪਣੇ ਬੱਚੇ ਦੇਖੀਏ ਪਿੱਛੇ? ਇੱਕ ਸੈਨਿਕ ਨੂੰ ਬਾਰਡਰ ਤੇ ਹੋਣਾ ਚਾਹੀਦਾ, ਨਾ ਕਿ ਧਰਨਿਆਂ 'ਚ, ਨਾ ਕਿ ਕਚਹਿਰੀਆਂ 'ਚ ਹੋਣਾ ਚਾਹੀਦਾ। ਸੈਨਿਕ ਦੀ ਆਵਾਜ਼ ਪਹਿਲੇ ਤੇ ਸੁਣੀ ਜਾਵੇ। ਸਰਕਾਰ ਨੂੰ ਮੈਂ ਬੇਨਤੀ ਕਰਦਾ, ਇੱਕ ਸੈਨਾ ਦੇ ਜਵਾਨ ਨੂੰ ਸੀਮਿਤ ਹੀ ਛੁੱਟੀ ਮਿਲਦੀ ਹੈ, ਉਹਦੇ ਵਿੱਚ ਹੀ ਉਹਦੇ ਮੁੱਦੇ ਨੂੰ ਇੱਕ ਅੱਧੇ ਵਾਰੀ ਸੁਣਿਆ ਜਾਵੇ, ਨਾ ਕਿ ਉਹਨੂੰ ਵਾਰ-ਵਾਰ ਚੱਕਰ ਮਾਰਨੇ ਪੈਣ।
ਜਦ 24 ਚ ਮੈਨੂੰ ਪ੍ਰੋਬਲਮ ਆਈ ਤਾਂ ਮੈਂ ਡੀਸੀ ਸਾਹਿਬ ਕੋਲ ਗਿਆ। ਡੀਸੀ ਸਾਹਿਬ ਨੂੰ ਇਹਦਾ ਪੂਰਾ ਮੁੱਦਾ ਦੱਸਿਆ। 1.5 ਸਾਲ ਤੋਂ ਇਹਦੀ ਪੂਰੀ ਕਾਰਵਾਈ ਚੱਲ ਰਹੀ ਸੀ, ਪੇਸ਼ੀ ਤੇ ਪੇਸ਼ੀ, ਪੇਸ਼ੀ ਤੇ ਪੇਸ਼ੀ, ਪੇਸ਼ੀ ਤੇ ਪੇਸ਼ੀ। ਉਸ ਤੋਂ ਬਾਅਦ ਡੀਸੀ ਸਾਹਿਬ ਕਹਿੰਦੇ ਆ ਬਾਰ-ਬਾਰ ਕਿ ਬਈ ਪ੍ਰਦੂਸ਼ਣ ਬੋਰਡ ਕੋਲ ਆਏ ਕੇਸ, ਪ੍ਰਦੂਸ਼ਣ ਬੋਰਡ ਕੋਲ ਜਾਓ। ਪ੍ਰਦੂਸ਼ਣ ਬੋਰਡ ਬਠਿੰਡਾ ਦੇ ਅਧਿਕਾਰੀਆਂ ਨੂੰ ਮਿਲਦੇ ਆ, ਉਹ ਕਹਿੰਦੇ ਆ ਪਟਿਆਲੇ ਕੋਲੇ ਆ, ਪਟਿਆਲੇ ਕੋਲ ਜਾਓ। ਪਟਿਆਲੇ ਕੋਲ ਜਾਂਦੇ ਆ, ਪਟਿਆਲੇ ਵਾਲੇ ਕਹਿੰਦੇ ਆ ਬਠਿੰਡਾ ਕੋਲ ਹੈ। ਇਸੇ ਚੱਕਰ 'ਚ ਸਾਨੂੰ 35 ਤੋਂ 40 ਚੱਕਰ ਮਰਵਾਏ ਗਏ। ਇਸੇ ਜੋ ਕੰਟੀਨਿਊ 45 ਤੋਂ 35 ਚੱਕਰ ਮਰਵਾਏ ਗਏ। ਪਿਛਲੇ ਸਾਲ ਮੈਂ 8 ਤੋਂ 9 ਵਾਰ ਛੁੱਟੀ ਆ ਚੁੱਕੇ ਇਸੇ ਮੈਟਰ ਦੇ ਵਿੱਚ। ਇੱਕ ਜਵਾਨ ਦੀ ਛੁੱਟੀ ਫੈਮਿਲੀ ਲਈ ਹੁੰਦੀ ਹੈ, ਆਪਣੇ ਘਰ ਦੇ ਕੰਮ ਕਰਨ ਲਈ ਹੁੰਦੀ ਹੈ, ਨਾ ਕਿ ਇਦਾਂ ਬਰਬਾਦ ਕਰਨ ਲਈ ਹੁੰਦੀ ਹੈ। ਫਿਰ ਅਸੀਂ ਡੀਸੀ ਸਾਹਿਬ ਕੋਲ ਗਏ। ਪਹਿਲਾਂ ਵਾਲੇ ਡੀਸੀ ਸਾਹਿਬ ਨੂੰ ਦੋ ਵਾਰ ਮਿਲ ਚੁੱਕੇ, ਇਸ ਡੀਸੀ ਸਾਹਿਬ ਨੂੰ ਵੀ ਇੱਕ ਵਾਰ ਮਿਲ ਚੁੱਕੇ ਆ, ਨਹੀਂ ਕਾਰਵਾਈ ਹੋਈ ਸਾਡੀ। ਲਾਸਟ ਤੇ ਕੀ ਫੈਸਲਾ ਆਉਂਦਾ ਹੈ ਇੱਥੋਂ ਆਪਣੇ ਅਧਿਕਾਰੀ ਦਾ ਕਿ ਇਹਦਾ ਮੂੰਹ ਘੁਮਾ ਕੇ ਇਹਨੂੰ ਚਲਾ ਲਓ, ਜਾਂ ਤਾਂ ਸਾਨੂੰ ਗਲਤ ਸਾਬਤ ਕਰੋ। ਪਹਿਲੀ ਗੱਲ ਤਾਂ ਜਦ ਕਿਸੇ ਵੀ ਇੰਡਸਟਰੀ ਦੇ ਵਿੱਚ 10 ਤੋਂ 12 ਸਾਲ ਮੀਟਰ ਨਹੀਂ ਹੈਗਾ ਤਾਂ ਉਹ ਆਲਰੇਡੀ ਬੰਦ ਹੈ। 10 ਤੋਂ 12 ਸਾਲ ਤੁਸੀਂ ਕੰਟੀਨਿਊ ਕਿੱਦਾਂ ਦਿਖਾ ਸਕਦੇ ਹੋ ਕਿ ਚੱਲਦੀ ਆ ਰਹੀ ਹੈ, ਜਦ ਮੀਟਰ ਹੀ ਨਹੀਂ? ਇੱਕ ਘਰ ਨਹੀਂ ਚੱਲ ਸਕਦਾ ਮੀਟਰ ਤੋਂ ਬਿਨਾਂ, ਫਿਰ ਇੰਡਸਟਰੀ ਕਿੱਦਾਂ ਚੱਲ ਸਕਦੀ ਹੈ? ਬਸ ਕੁੱਲ ਮਿਲਾ ਕੇ ਸਾਰੇ ਕਾਸੇ ਦੀ ਮਿਲੀ ਭੁਗਤ ਹੈ ਤੇ ਇਹਦੀਆਂ ਮਸ਼ੀਨਾਂ ਵਗੈਰਾ ਦਾ ਹਰ ਚੀਜ਼ ਸਾਡੇ ਲਈ ਪ੍ਰੂਫ ਦੇ ਚੁੱਕੇ ਡੀਸੀ ਸਾਹਿਬ ਨੂੰ। ਬਸ ਇੰਨਾ ਕਹਿ ਕੇ ਉਹ ਬੰਦਾ ਪੈਸੇ ਵਾਲਾ, ਉਹਦੇ ਪੰਜ ਸੱਤ ਸਕੂਲ ਹੈ, ਪੈਟਰੋਲ ਪੰਪ ਹੈ, 200 ਕਿੱਲਾ ਜ਼ਮੀਨ ਹੈ ਬੁਢਲਾਡੇ ਵਿੱਚ, ਕਿਸੇ ਵੀ ਬੰਦੇ ਦੀ ਹਿੰਮਤ ਨਹੀਂ ਕਿ ਉਹਦੇ ਖਿਲਾਫ ਬੋਲੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੀ ਆਵਾਜ਼ ਸੁਣੀ ਜਾਵੇ, ਸਾਨੂੰ ਸੱਚ ਦਾ ਫੈਸਲਾ ਕੀਤਾ ਜਾਵੇ। ਜੇ ਫੈਸਲਾ ਨਹੀਂ ਹੁੰਦਾ, ਸਾਡਾ ਧਰਨਾ ਇੱਦਾਂ ਹੀ ਜਾਰੀ ਰਹੂਗਾ। ਸਤਿ ਸ਼੍ਰੀ ਅਕਾਲ, ਜੈ ਹਿੰਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਦੋ ਫੌਜੀ ਵੀਰਾਂ ਦੇ ਅੱਜ ਭੁੱਖ ਹੜਤਾਲ ਤੇ ਬੈਠੇ ਨੇ। ਇਹਨਾਂ ਨੇ ਸ਼ੁਰੂ ਕਰੀ ਅੱਜ ਤੋਂ। ਇਹਨਾਂ ਦਾ ਕਾਰਨ ਇਹ ਹੈ, ਤੁਸੀਂ ਸਾਰਿਆਂ ਨੇ ਦੇਖੀ ਹੋਊਗਾ, ਇਹਨਾਂ ਦੇ ਘਰ ਦੇ ਨਾਲ ਸ਼ੈਲਰ ਲੱਗਿਆ ਹੋਇਆ, ਜਮਾ ਸਾਂਝੀ ਕੰਧ ਹੈ। ਸ਼ੈਲਰ ਦੀ ਵੇਸਟੇਜ ਉੱਡ ਕੇ ਸਿਲਕਾ, ਸੁਸਰੀ ਵਗੈਰਾ ਇਹਨਾਂ ਦੇ ਘਰੇ ਆਉਂਦਾ ਹੈ। ਇਹਨਾਂ ਦੇ ਬੱਚਿਆਂ ਪ੍ਰਦੂਸ਼ਣ ਹੁੰਦਾ ਹੈ, ਈਕੋ ਸਾਊਂਡ ਪੋਲੂਸ਼ਨ ਇਹਨਾਂ ਦੇ ਬੱਚਿਆਂ ਦੇ ਕੰਨਾਂ 'ਚ ਪੈਂਦੀ ਆ, ਤਾਂ ਉਹ ਦਿੱਕਤ ਹੁੰਦੀ ਹੈ, ਪ੍ਰੋਬਲਮ ਹੋ ਰਹੀ ਹੈ। ਇੰਡਸਟਰੀ ਏਰੀਆ, ਰਿਹਾਇਸ਼ੀ ਏਰੀਆ ਜਿੱਥੇ ਉੱਥੇ ਇੰਡਸਟਰੀ ਨਹੀਂ ਲੱਗ ਸਕਦੀ। ਸੋ ਇਹ ਦੇਸ਼ ਤੇ ਵੀ ਲੜਦੇ ਨੇ, ਇੱਥੇ ਵੀ ਲੜ ਰਹੇ ਨੇ। ਲੋਕਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਇਹਨਾਂ ਨਾਲ ਆ ਖੜੋ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਮਸਲਾ ਹੱਲ ਕਰੋ। ਸਾਨੂੰ ਹੁਣ ਇਹਨੇ ਪਤਾ ਲੱਗਿਆ ਇੱਕ ਬਹੁਤ ਵੱਡੇ ਪਾਰਟੀ ਦੇ ਲੀਡਰ ਦਾ ਸ਼ੈਲਰ ਵਾਲਿਆਂ ਨਾਲ ਗੰਢ ਜੋੜ ਹੈ ਪੂਰਾ ਜੱਚ ਕੇ। ਉਹਨਾਂ ਨੇ ਕੱਲ ਅਫਸਰਾਂ ਨੂੰ ਫੋਨ ਕਰਿਆ, ਆਲਾ ਅਧਿਕਾਰੀਆਂ ਨੂੰ। ਸੋ ਲੋਕਾਂ ਨੂੰ ਬੇਨਤੀ ਹੈ, ਇਹ ਫੌਜੀ ਵੀ ਬਾਰਡਰਾਂ ਤੇ ਲੜਦੇ ਨੇ, ਇਹਨਾਂ ਦੇ ਪਰਿਵਾਰ ਦੀ ਰਾਖੀ ਕਰਨਾ ਆਪਣਾ ਫਰਜ਼ ਹੈ। ਸੰਘਰਸ਼ੀ ਲੋਕ ਆਏ ਨੇ, ਅੱਜ ਇਕੱਠੇ ਹੋਏ ਨੇ। ਪੱਤਰਕਾਰਾਂ ਦਾ ਤੁਹਾਡਾ ਵੀ ਧੰਨਵਾਦ। ਵਾਹਿਗੁਰੂ ਜੀ ਖਾਲਸਾ।
ਦੇਖੋ ਜੀ, ਇਹ ਸਾਡੇ ਭਾਰਤ ਦੀ ਤਰਾਸਦੀ ਹੈ। ਅੱਜ ਕਿਸਾਨ ਤਾਂ ਜਿਹੜੇ ਹੈਗੇ ਸੜਕਾਂ ਤੇ ਆਉਂਦੇ ਹੀ ਆਉਂਦੇ ਸੀ, ਅੱਜ ਫੌਜ ਦੇ ਜਵਾਨ ਵੀ ਜਿਹੜੇ ਧਰਨਾ ਲਾ ਕੇ ਬੈਠੇ ਆ, ਇਹ ਕਿਉਂਕਿ ਤਕਲੀਫ ਦੇ ਵਿੱਚ ਹੈ, ਜਿਹੜਾ ਕਿ ਪ੍ਰਸ਼ਾਸਨ ਸੁਣ ਨਹੀਂ ਰਿਹਾ। ਪਿਛਲੇ 1.5 ਸਾਲ ਤੋਂ ਇਹ ਗੁਹਾਰ ਲਗਾ ਰਹੇ ਆ। ਹੁਣ ਮਸਲਾ ਕੀ ਹੈ? ਮਸਲਾ ਇਹ ਹੈ ਕਿ ਜਿਹੜਾ ਸ਼ੈਲਰ ਹੈ, ਜੇ ਆਪਾਂ ਫੌਜੀ ਨੌਜਵਾਨਾਂ ਦੀ ਸੁਣੀਏ, ਇੱਕ ਜਿਹੜਾ ਹੈਗਾ ਜੰਮੂ ਕਸ਼ਮੀਰ ਦੇ ਵਿੱਚ ਹੈ ਤੇ ਦੂਜਾ ਰਾਜਸਥਾਨ ਦੇ ਵਿੱਚ ਹੈ, ਜਿਹੜੇ ਕਿ ਦੋਨੋਂ ਬਾਰਡਰ ਸਟੇਟਾਂ ਦੇ ਵਿੱਚ ਜਿਹੜੇ ਨੌਕਰੀ ਕਰ ਰਹੇ ਆ। ਤੇ ਜੇਕਰ ਉਹ ਪਿੱਛੇ ਆਪਣੇ ਪਰਿਵਾਰ ਦੇ ਵੱਲ ਦੇਖਣਗੇ ਤਾਂ ਸਾਡੇ ਦੇਸ਼ ਦੀ ਸੁਰੱਖਿਆ ਕਿੱਥੇ ਆ? ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਬਾਰਡਰ ਦੇ ਉੱਪਰ ਖੜਾ ਸਿਪਾਹੀ ਹੈ, ਉਹਦੇ ਉੱਪਰ ਹੀ ਅਸੀਂ, ਉਹਦੇ ਵਿਸ਼ਵਾਸ ਦੇ ਉੱਪਰ ਅਸੀਂ ਸੌਂਦੇ ਆ ਇੱਥੇ ਬੈਠੇ। ਤੇ ਅੱਜ ਜਿਹੜੇ ਦੋਨੋਂ ਭਰਾ ਹੈ, ਉਹ ਇੱਕ ਰਾਜਸਥਾਨ ਦੇ ਵਿੱਚ ਤੇ ਇੱਕ J&K ਦੇ ਵਿੱਚ ਜਿਹੜੀ ਨੌਕਰੀ ਕਰ ਰਹੇ ਆ, ਤੇ ਉਹ ਪਿੱਛੇ ਤਕਲੀਫ ਦੇ ਵਿੱਚ ਉਹਨਾਂ ਦਾ ਪਰਿਵਾਰ ਨੂੰ ਦੇਖ ਕੇ ਸਾਨੂੰ ਇੱਥੇ ਆਉਣਾ ਪਿਆ ਹੈ। ਤੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇੱਥੇ ਆਉਣ ਦੀ ਸਾਨੂੰ ਲੋੜ ਹੀ ਨਾ ਪੈਂਦੀ, ਤੇ ਇਹਨਾਂ ਦੀ ਜਿਹੜੀ ਗੱਲਬਾਤ ਆ ਸੁਣੀ ਜਾਂਦੀ। ਪਰ ਸਾਡੀ ਤਰਾਸਦੀ ਇਹ ਹੈ ਕਿ ਦਿਨ ਪਰ ਦਿਨ ਜਦੋਂ ਹਰ ਰੋਜ਼ ਅਸੀਂ ਗੱਲਾਂ ਕਰਦੇ ਹਾਂ, ਜਦੋਂ ਦੇਖਦੇ ਹਾਂ, ਕਿਤੇ ਨਾ ਕਿਤੇ ਫੌਜੀ ਨੂੰ ਕੁੱਟ ਦਿੱਤਾ ਜਾਂਦਾ। ਅੱਜ ਇਹ ਸਿਪਾਹੀ ਹੌਲਦਾਰ ਨਾਇਕ ਨੂੰ ਇਹ ਰੋਜ਼ ਕੁੱਟਦੇ ਸੀ, ਸੂਬੇਦਾਰ ਨੂੰ ਰੋਜ਼ ਕੁੱਟਦੇ ਸੀ ਤੇ ਕੈਪਟਨ ਤੋਂ ਹੁੰਦੇ ਹੋਏ ਕਰਨਲ ਤੱਕ ਪਹੁੰਚ ਗਏ ਆ। ਜੇ ਆਪਾਂ ਪਿਛਲੇ ਕਰਨਲ ਬਾਠ ਦੀ ਗੱਲ ਕਰੀਏ, ਜਿਹੜਾ ਪਟਿਆਲੇ ਦੇ ਵਿੱਚ ਮੁੱਦਾ ਹੋਇਆ, ਤਾਂ ਇਸ ਕਰਕੇ ਸਰਕਾਰ ਨੂੰ ਜਿਹੜਾ ਹੈਗਾ, ਜਿਵੇਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਹੈ, ਡਿਫੈਂਸ ਮਿਨਿਸਟਰ ਹੈ, ਰਾਸ਼ਟਰਪਤੀ ਹੈ, ਪ੍ਰਧਾਨ ਮੰਤਰੀ ਮੋਦੀ ਹੈ ਜਾਂ ਭਗਵੰਤ ਮਾਨ ਹੈ, ਇਹਨਾਂ ਨੂੰ ਜਿਹੜਾ ਹੈਗਾ ਸੋਚਣਾ ਚਾਹੀਦਾ ਹੈ। ਇਹ ਸੋਚਣ ਤੇ ਇਹਦੇ ਤੇ ਵਿਚਾਰ ਕਰਨ। ਜੇਕਰ ਹਰ ਰੋਜ਼ ਫੌਜੀਆਂ ਨਾਲ ਇਦਾਂ ਧੱਕੇ ਹੁੰਦੇ ਰਹਿਣਗੇ ਤਾਂ ਫਿਰ ਫੌਜੀਆਂ ਦੇ ਜਿਹੜੇ ਮੋਰਾਲ ਆ ਜਿਹੜਾ ਉਹ ਡਾਊਨ ਹੋਊਗਾ, ਤੇ ਜਿਹੜੇ ਸਰਹੱਦਾਂ ਤੇ ਖੜੇ ਆ ਉਹ ਜਿਹੜੇ ਹੈਗੇ ਆ, ਜਦੋਂ ਮੋਰਾਲ ਡਾਊਨ ਹੋਊਗਾ ਤਾਂ ਸਰਹੱਦ ਜਿਹੜੀ ਸਾਡੀ ਆ ਉਹ ਸੁਰੱਖਿਅਤ ਨਹੀਂ ਹੈ। ਤੇ ਜੇਕਰ ਸਰਹੱਦ ਹੀ ਸਾਡੀ ਸੁਰੱਖਿਅਤ ਨਹੀਂ ਹੈ ਤੇ ਫਿਰ ਜਿਹੜਾ ਚਾਈਨਾ ਹੈ ਤੇ ਪਾਕਿਸਤਾਨ ਹੈ, ਉਹਨੂੰ ਸਾਡੇ ਤੇ ਅਟੈਕ ਕਰਨਾ ਵੀ ਸੌਖਾ ਹੈ। ਤੇ ਜਦੋਂ ਸਾਡੇ ਤੇ ਅਟੈਕ ਹੋਊਗਾ ਤਾਂ ਫਿਰ ਸਾਡਾ ਕੀ ਹੋਊਗਾ? ਕਹਿਣ ਦਾ ਭਾਵ ਸਾਡੀ ਜਿਹੜੀ ਮਜ਼ਬੂਤੀ ਹੈ ਉਹ ਫੌਜੀਆਂ ਦੇ ਨਾਲ ਹੀ ਹੈ। ਤੇ ਅੱਜ ਕੱਲ੍ਹ ਫੌਜੀਆਂ ਦੇ ਨਾਲ ਹਰ ਇੱਕ ਜਗ੍ਹਾ ਤੇ ਧੱਕੇ ਹੋ ਰਹੇ ਆ, ਜਿਹੜਾ ਕਿ ਸਰਕਾਰ ਨੂੰ ਇਹਦੇ ਵੱਲ ਨੂੰ ਧਿਆਨ ਦੇਣਾ ਚਾਹੀਦਾ, ਜਿਹੜਾ ਕਿ ਸਾਡੇ ਦੇਸ਼ ਦੀ ਸੁਰੱਖਿਆ ਲਈ ਚੰਗਾ ਕਦਮ ਹੈ ਉਹ ਉਠਾਉਣਾ ਚਾਹੀਦਾ ਤੇ ਫੌਜੀਆਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜਾ ਇਹ ਸ਼ੈਲਰ ਹੈ ਤੇ ਜਿਹੜਾ ਇਹਨਾਂ ਦਾ ਫੌਜੀਆਂ ਦਾ ਮਸਲਾ ਹੈ, ਇਹਦੇ ਤੇ ਵਿਚਾਰ ਕਰਕੇ ਜਿਹੜਾ ਸੱਚ ਹੈ ਉਹ ਸਾਹਮਣੇ ਲਿਆਉਣਾ ਚਾਹੀਦਾ ਤੇ ਜਿਹੜੀ ਇਹਨਾਂ ਦੀ ਮੰਗ ਹੈ ਫੌਜੀਆਂ ਦੀ, ਉਹਨੂੰ ਦੇਖ ਕੇ ਸ਼ੈਲਰ ਨੂੰ ਬੰਦ ਕਰਾਉਣਾ ਚਾਹੀਦਾ, ਕਿਉਂਕਿ ਇਹ ਰਿਹਾਇਸ਼ੀ ਏਰੀਏ ਦੇ ਵਿੱਚ ਸ਼ੈਲਰ ਹੋ ਹੀ ਨਹੀਂ ਸਕਦਾ। ਤੇ ਜੇ ਆਪਾਂ ਫੌਜੀਆਂ ਦੀ ਮੰਨੀਏ, ਜਿਹੜੇ ਇਹਨਾਂ ਕੋਲੇ ਡਾਕੂਮੈਂਟ ਹੈ, ਤਾਂ ਉਹ ਇਹੀ ਕਹਿੰਦੇ ਆ ਕਿ ਭਾਈ ਇਹ 99 ਦੇ ਵਿੱਚ ਜਿਹੜਾ ਸ਼ੈਲਰ ਹੈ ਉਹ ਚੱਲਿਆ ਸੀ ਤੇ ਫਿਰ ਉਸ ਤੋਂ ਬਾਅਦ ਬੰਦ ਹੋ ਗਿਆ। ਜਦੋਂ ਇਹ ਬੰਦ ਪਿਆ ਸੀ, ਇਹਨਾਂ ਨੇ ਪਲਾਟ ਲਿਆ ਤੇ ਅੱਜ ਇਹਨਾਂ ਨੇ ਮਕਾਨ ਬਣਾਇਆ ਹੋਇਆ। ਮਕਾਨ ਬਣਾਉਣ ਤੋਂ ਇਹਨਾਂ ਨੇ ਮਕਾਨ ਜਿਹੜਾ 17-18 ਦੇ ਵਿੱਚ ਬਣਾਇਆ ਤੇ ਜਿਹੜਾ ਸ਼ੈਲਰ ਆ ਉਹ 24 ਦੇ ਵਿੱਚ ਚਾਲੂ ਹੋਇਆ। ਤੇ ਇਸ ਕਰਕੇ ਜਿਹੜਾ ਬਾਅਦ ਦੇ ਵਿੱਚ ਸ਼ੈਲਰ ਜਿਹੜਾ ਉਹ ਚੱਲਿਆ ਤੇ ਉਸ ਨੂੰ ਜਿਹੜਾ ਹੈਗਾ ਬੰਦ ਕਰਵਾ ਕੇ ਇਹਨਾਂ ਨੂੰ ਇਨਸਾਫ ਦਿਵਾਉਣਾ ਚਾਹੀਦਾ। ਅਸੀਂ ਤਾਂ ਆਹੀ ਮੰਗ ਕਰਦੇ ਹਾਂ।
ਹਾਂਜੀ ਸਰ ਜੀ, ਅੱਜ ਫੌਜੀ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ ਹੈ, ਇਸ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਜਿਹੜਾ ਧਰਨਾ ਇਹਨਾਂ ਨੇ ਲਗਾਇਆ ਹੈ, ਇਸ ਸੰਬੰਧੀ ਇਹਨਾਂ ਨੇ ਪਿਛਲੇ ਸਾਲ ਇੱਕ ਸੀਆਰਪੀਸੀ ਸੈਕਸ਼ਨ 133 ਅਧੀਨ ਇੱਕ ਕੇਸ ਫਾਈਲ ਕੀਤਾ ਸੀਗਾ ਕਿ ਇਹਨਾਂ ਦੇ ਘਰ ਕੋਲ ਇੱਕ ਸ਼ੈਲਰ ਹੈਗਾ ਜਿਹੜਾ ਕਿ ਪੋਲਿਊਸ਼ਨ ਕਰਦਾ ਹੈ, ਜਿਸ ਨਾਲ ਇਹਨਾਂ ਦਾ ਪ੍ਰਭਾਵਿਤ ਹੁੰਦਾ ਜੀਵਨ। ਉਸ ਸੰਬੰਧੀ ਕਿਉਂਕਿ ਇਹ ਪੋਲਿਊਸ਼ਨ ਕੰਟਰੋਲ ਬੋਰਡ ਪੰਜਾਬ ਤੇ ਫੂਡ ਐਂਡ ਸਪਲਾਈ ਮਹਿਕਮੇ ਨਾਲ ਸੰਬੰਧਿਤ ਸੀ, ਉਹਨਾਂ ਕੋਲੋਂ ਭੇਜਿਆ ਗਿਆ ਸੀਗਾ। ਉਹਨਾਂ ਦੇ ਵੱਲੋਂ ਪੜਤਾਲ ਕਰਕੇ ਜੋ ਵੀ ਰਿਪੋਰਟਾਂ ਆਈਆਂ ਗਈਆਂ, ਉਹਨਾਂ ਦੇ ਆਧਾਰ ਤੇ ਇਹ ਕੇਸ ਦਾ ਨਵੰਬਰ ਦੇ ਵਿੱਚ ਫੈਸਲਾ ਕਰ ਦਿੱਤਾ ਗਿਆ ਸੀਗਾ। ਸੋ ਇਹ ਜਿਹੜੇ ਨੇ ਸ਼ਾਇਦ ਉਸ ਫੈਸਲੇ ਤੋਂ ਖੁਸ਼ ਨਹੀਂ ਹੈ, ਜਿਸ ਕਰਕੇ ਇਹਨਾਂ ਨੇ ਧਰਨਾ ਲਗਾਇਆ ਹੈ, ਜਦਕਿ ਇਹ ਇੱਕ ਅਦਾਲਤੀ ਮਾਮਲਾ ਸੀਗਾ ਤੇ ਉਸ ਦਾ ਉਸੇ ਪ੍ਰਕਾਰ ਨਾਲ ਫੈਸਲਾ ਕੀਤਾ ਗਿਆ ਸੀ।